ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera ਟੀਵੀ। ਜ਼ਿਲ੍ਹਾ ਸੰਗਰੂਰ ਦੇ ਪਿੰਡ ਦੇਹਲਾ ਸੀਹਾਂ ਵਿੱਚ ਇੱਕੋ ਰਾਤ ਦੋ ਘਰਾਂ ਵਿੱਚ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਚੋਰ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ ਅਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਦੱਸ ਦਈਏ ਕਿ ਸੰਗਰੂਰ ਦੇ ਮੂਣਕ ਨੇੜਲੇ ਪਿੰਡ ਦੇਹਲਾ ਸੀਹਾਂ ਵਿ- ਵਿਖੇ ਬੀਤੀ ਰਾਤ ਬੇਖੌਫ ਚੋਰਾਂ ਨੇ ਨਾਲ-ਨਾਲ ਲੱਗਦੇ ਦੋ ਘਰਾਂ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਇਸ ਦੌਰਾਨ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ, ਨਕਦੀ ਅਤੇ ਐਲਸੀਡੀ ਚੋਰੀ ਕਰਕੇ ਫਰਾਰ ਹੋ ਗਏ। ਚੋਰੀ ਦੀ ਘਟਨਾ ਦਾ ਦੋਵੇਂ ਪਰਿਵਾਰਾਂ ਨੂੰ ਸਵੇਰੇ ਜਾਗਣ ਤੋਂ ਬਾਅਦ ਪਤਾ ਲੱਗਾ। ਸਵੇਰੇ ਉੱਠ ਕੇ ਉਹਨਾਂ ਦੇਖਿਆ ਕਿ ਕਮਰਿਆਂ ਦੇ ਤਾਲੇ ਟੁੱਟੇ ਹੋਏ ਸਨ ਅਤੇ ਅਲਮਾਰੀਆਂ ਦਾ ਸਮਾਨ ਖਿਲਰਿਆ ਹੋਇਆ ਸੀ। ਸੂਚਨਾ ਮਿਲਣ ਤੇ ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਵੀ ਨੇੜਲੇ ਪੁਲਿਸ ਵੀ ਨੇੜਲੇ ਘਰਾਂ ਅਤੇ ਪਿੰਡ ਦੇ ਬਾਹਰੀ ਰਸਤਿਆਂ ਉੱਤੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਨੂੰ ਬਰੀਕੀ ਨਾਲ ਦੇਖਦਿਆਂ ਜਾਂਚ ਵਿੱਚ ਜੁਟ ਗਈ। ਪੀੜਤ ਪਰਿਵਾਰਾਂ ਨੇ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ ਤੇ ਉਹਨਾਂ ਦਾ ਚੋਰੀ ਹੋਇਆ ਸਮਾਨ ਵਾਪਸ ਕਰਵਾਇਆ ਜਾਵੇ। ਦੱਸਦੇ ਕਿ ਮੂਣਕ ਨੇੜਲੇ ਪਿੰਡ ਦੇਹਲਾ ਸੀਹਾਂ ਵਿਖੇ ਇੱਕੋ ਰਾਤ ਨੇੜੇ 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 ਦੇ ਦੋ ਘਰਾਂ ਵਿੱਚ ਚੋਰੀ ਹੋ ਗਈ। ਇਸ ਮੌਕੇ ਚੋਰ ਲੱਖਾਂ ਰੁਪਏ ਦੇ ਸੋਨੇ ਦੇ ਗਹਿਣੇ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਪੀੜਤ ਪਰਿਵਾਰਾਂ ਨੇ ਮੰਗ ਕੀਤੀ ਕਿ ਚੋਰਾਂ ਨੂੰ ਜਲਦ ਕਾਬੂ ਕੀਤਾ ਜਾਵੇ ਅਤੇ ਉਹਨਾਂ ਦੇ ਹੋਏ ਨੁਕਸਾਨ ਦੀ ਭਰਪਾਈ ਕੀਤੀ ਜਾਵੇ।
ਸੋਹਣ ਸਿੰਘ ਜੀ।
ਪਿੰਡ?
ਦੇਹਲਾ ਸੀਹਾਂ।
ਰਾਤ ਚੋਰੀ ਹੋਈ ਹੈ ਤੁਹਾਡੇ ਘਰੇ, ਅਹ ਕਿਵੇਂ ਵਾਪਰੀ ਘਟਨਾ, ਤੁਹਾਨੂੰ ਕਦੋਂ ਪਤਾ ਲੱਗਦਾ ਹੈ, ਕੀ ਕੁਝ ਚੋਰੀ ਹੋ ਗਿਆ, ਉਹਦੇ ਬਾਰੇ ਸਾਰੇ ਜਾਣਕਾਰੀ।
ਸਾਨੂੰ ਤਾਂ ਜੀ ਸਵੇਰੇ ਪਤਾ ਲੱਗਿਆ ਚਾਰ ਵਜੇ, ਜਦ ਇਹ ਉੱਠੇ ਨੇ ਸਾਡੇ ਘਰ ਦੇ।
ਅੱਛਾ। ਹੂੰ ਹੂੰ
ਇਹਨਾਂ ਨੇ ਕਿਹਾ ਵੀ ਤੁਸੀਂ ਜਿੰਦਾ ਹੀ ਲਾਇਆ ਸਾਹਮਣੇ ਬਾਹਰ ਨੂੰ, ਅਸੀਂ ਸ- ਬਰਾਬਰ ਸਾਈਡ ਤੇ ਆਹ ਰੂਮ ਇੱਕ, ਅਸੀਂ ਏਸੀ 'ਚ ਪਏ ਤੇ ਬਰਾਬਰ, ਜੇ ਦੋ ਕਮਰੇ ਸਾਈਡ ਸਾਹਮਣੇ ਨੇ, ਉਹ 'ਚ ਜਿੰਦਾ ਲੋਕ ਲੱਗਿਆ ਹੋਇਆ ਸੀ।
ਹੂੰ ਹੂੰ ਹੂੰ।
ਇਹ ਕਹਿੰਦੇ ਜਿੰਦਾ ਰਾਤ ਲਾਣਾ ਭੁੱਲ ਗਿਆ ਤੂੰ। ਮੈਂ ਕਿਹਾ ਕੁੰਜੀ ਤਾਂ ਅੰਦਰ ਪਈ ਹੈ।
ਹੂੰ
ਜਦ ਦੇਖਿਆ ਜਿੰਦਾ ਤੋੜਿਆ ਵੱਢਿਆ ਪਿਆ, ਅੰਦਰ ਦੇਖਿਆ ਪੇਟੀ ਦਾ ਵੀ ਜਿੰਦਾ ਵੱਢਿਆ ਪਿਆ ਅੱਗੇ।
ਹੂੰ। ਹੂੰ
ਮਤਲਬ ਫਿਰ ਦੇਖਿਆ ਸਮਾਨ ਅਸੀਂ ਨੇ, ਲੋਕੀ ਉਹ 'ਚ ਸੋਨਾ ਪੰਜ ਤੋਲੇ,
ਹੂੰ।
ਪੰਜ ਤੋਲੇ ਸੋਨੇ ਨੇ,
ਹਾਂਜੀ, ਪੈਂਤੀ ਹਜ਼ਾਰ ਰੁਪਈਆ ਇੱਕ ਹੈ ਨਾ ਜੀ।
ਹੂੰ ਅੱਛਾ।
ਇੱਕ ਜਿੰਦਾ ਜਿਹੜਾ ਉਹ ਤੇ ਰੂਮ ਤੇ ਜੀ, ਉਹ ਤਾਂ ਨਾਲੇ ਲੈ ਗਏ।
ਹੂੰ
ਜਿਹੜਾ ਪੇਟੀ ਦੇ ਜਿੰਦਾ ਸੀ ਉਹ ਉੱਥੇ ਛੱਡ ਗਏ।
ਹੂੰ ਕੋਈ ਹੋਰ ਨਕਦੀ ਪੈਸੇ ਵਗੈਰਾ?
ਪੈਂਤੀ ਹਜ਼ਾਰ ਨਕਦੀ ਜੀ।
ਪੈਂਤੀ ਹਜ਼ਾਰ।
ਅੱਛਾ।
ਪੰਜ ਤੋਲੇ ਸੋਨਾ ਜੀ।
ਅੱਛਾ।
ਉਹ ਸਾਡੇ ਪਾਸਪੋਰਟ ਵਗੈਰਾ ਅ, ਕੱਢ ਕੇ ਬਾਹਰ ਵਗਾ ਗਏ ਮਤਲਬ।
ਅੱਛਾ।
ਉੱਥੇ ਫਰੋਲਿਆ ਇਹਨਾਂ ਨੇ ਸਭ ਕੁਛ, ਟਰੱਕੀਆਂ ਟਰੱਕ ਫਰੋਲੇ ਨੇ ਸਾਰੇ।
ਅੱਛਾ। ਕੋਈ ਇੱਥੇ ਕੋਈ ਜਾਨਵਰ ਕੁੱਤਾ ਵਗੈਰਾ ਵੀ ਰੱਖਿਆ ਹੋਇਆ ਸੀ ਘਰ?
ਹਾਂਜੀ, ਕੁੱਤਾ ਅੰਦਰੇ ਸੀ ਜੀ ਸਾਡੇ ਸਾਡੇ ਕੋਲੇ।
ਹਾਂ, ਰੱਖਿਆ ਹੋਇਆ।
ਕਿੱਥੇ ਸੀ ਕੁੱਤਾ?
ਕੁੱਤਾ ਸਾਡੇ ਕੋਲ ਪਿਆ ਸੀ ਏਸੀ 'ਚ।
ਏਸੀ ਹੈ।
ਹਾਂ, ਜਿਹੜੇ ਕਮਰੇ 'ਚ ਅਸੀਂ ਪਏ ਸੀ। ਕੁੱਤਾ ਪਤਾ ਨਹੀਂ ਭੌਂਕਿਆ ਨਹੀਂ ਰਾਤ ਜੀ, ਪਤਾ ਨਹੀਂ ਕੀ ਸੀ।
ਕੋਈ ਪਤਾ ਲੱਗਿਆ ਹੋਵੇ ਤੁਹਾਨੂੰ ਵੀ ਕਿੰਨੇ ਕੁ ਵਜੇ ਹੋਈ ਹੈ, ਕੋਈ ਇਹ ਅੰਦਾਜ਼ਾ ਕੋਈ?
ਐ ਕੋਈ ਪਤਾ
ਨਾ ਜੀ, ਅੱਜ ਤਾਂ ਕੀ ਪਤਾ ਹੈ।
ਅੱਛਾ।
ਅਸੀਂ ਤਾਂ ਤੜਕੇ ਉੱਠ ਕੇ ਦੇਖਿਆ।
ਅੱਛਾ, ਰਿਪੋਰਟ ਲਿਖਾਈ ਹੈ ਪੁਲਿਸ ਪ੍ਰਸ਼ਾਸਨ?
ਹਾਂ, ਰਖਾਈ।
ਹਾਂਜੀ, ਲਿਖਿਆ ਹੈ।
ਸਰਪੰਚ ਨੇ ਕਰਾਈ ਹੈ ਸਾਰਾ ਕੁਛ।
ਅੱਛਾ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਇਨਸਾਫ ਦੀ ਮੰਗ ਕਰਦੇ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਮਤਲਬ ਸਾਡਾ ਮਤਲਬ ਸਾਡਾ ਉਹ ਕਾਰਵਾਈ ਹੋ ਰਹੀ ਹੈ, ਜਿੰਨੇ ਚੋਰ ਦੂਜੇ ਚੋਰ ਨੇ ਉਹਨਾਂ ਤੇ ਕਾਰਵਾਈ ਹੋ ਰਹੀ ਹੈ।
ਕੀ ਮੰਗ ਕਰਦੇ ਹੋ? ਹੂੰ
ਬਾਕੀ ਸਾਨੂੰ ਸਾਨੂੰ ਸਾਡਾ ਸਮਾਨ ਸਾਰਾ ਵਾਪਸ ਮਿਲਣਾ ਚਾਹੀਦਾ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕੀ ਨਾਮ ਹੈ ਜੀ, ਪਿੰਡ ਕਿਹੜਾ?
ਦਰਸ਼ਨ ਸਿੰਘ ਜੀ, ਪਿੰਡ ਦੇਲਾ ਜੀ।
ਅ, ਰਾਤ ਚੋਰੀ ਹੋਈ ਹੈ ਤੁਹਾਡੇ ਘਰੇ, ਦੱਸ ਰਹੇ ਹੋ ਜਿਵੇਂ, ਤੇ ਤੁਹਾਨੂੰ ਕਦੋਂ ਪਤਾ ਲੱਗਦਾ ਹੈ ਕੀ ਕੁਝ ਚੋਰੀ ਹੋਇਆ ਹੈ?
ਹਾਂਜੀ। ਅ, ਸਾਡਾ ਜੀ ਪੰਤਾਲੀ ਹਜ਼ਾਰ ਤਾਂ ਇੱਕ ਸੀ।
ਹੂੰ
ਇੱਕ ਜੀ ਕੁੜੀ ਨੂੰ ਫੜਾਏ ਹੋਏ ਸੀ ਪੰਜਾਹ ਪੰਜਾਹ ਦੇ ਲੋਟ, ਦਸ ਹਜ਼ਾਰ ਦੀਆਂ ਦੋ ਗੱਦੀਆਂ, ਉਹ ਵੀ ਚੱਕੀਆਂ ਗਈਆਂ।
ਹੂੰ ਹੂੰ ਹੂੰ
ਇੱਕ ਜੀ ਮੇਰਾ ਸ- ਰਿਸ਼ਤੇ ਕਰਾਏ ਹੋਏ ਸੀ ਮੈਂ ਤਿੰਨ ਤਿੰਨ ਛਾਪਾਂ ਦੀਆਂ, ਮਤਲਬ ਜੀ ਇੱਕ ਜਿਹੜੀਆਂ ਬੁੱਢੀਆਂ ਪਾਇਆ ਕਰਦੀਆਂ ਨੇ ਟੌਕਸ ਜੇ ਕੰਨਾਂ ਵਾਲੇ, ਸਵਾ ਕੁ ਤੋਲਾ ਮੰਨ ਕੇ ਚੱਲੋ ਜੀ ਚਾਰੇ ਚੀਜ਼ਾਂ ਦਾ।
ਹੂੰ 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 ਹੂੰ
ਹਾਂ, ਸਾਨੂੰ ਪਤਾ ਲੱਗਿਆ ਜੀ ਸਵਾ ਪੰਜ ਵਜੇ ਜਦ ਮੈਂ ਬਾਹਰ ਖੋਲ੍ਹਿਆ, ਮਤਲਬ ਮੁੰਡੇ ਨੂੰ ਦੱਸਿਆ, ਮੈਂ ਕਿਹਾ ਜੀ ਬਾਹਰ ਨਹੀਂ ਖੁੱਲ੍ਹਦਾ।
ਹੂੰ
ਮੁੰਡਾ ਕਹਿੰਦਾ ਵੀ ਊਈਂ ਕੁੰਡੀ ਲੱਗ ਰਹੀ ਹੈ। ਮੁੰਡੇ ਨੇ ਦੇਖਿਆ ਧੱਕਾ ਮਾਰ ਕੇ, ਕਹਿੰਦਾ ਹਾਂ ਪਾਪਾ ਗੜਬੜ ਹੈ। ਫਿਰ ਮੁੰਡੇ ਨੇ ਛਾਲ ਮਾਰ ਕੇ ਜਦੋਂ ਬਾਹਰ ਦੇਖੇ, ਕਹਿੰਦਾ ਪਾਪਾ ਠੀਕ ਹੈ ਆਪਣੇ ਤਾਂ। ਮੈਂ ਬੇਟੇ ਸਾਈਡ ਵਾਲਾ ਬਾਹਰ ਦੇਖ, ਫਿਰ ਉਹ ਬਾਹਰ ਚਵੱਟ ਪਿਆ ਤੇ ਜਿਹੜੇ ਸੀਟੀ ਲੈ ਗਏ ਨੇ, ਉਹ ਬਾਹਰ ਵਿੱਚ ਦੀ ਟੱਪੇ ਨੇ ਜੀ।
ਹੂੰ ਹੂੰ
ਹਾਂ, ਵੀ ਆਪਾਂ ਨੂੰ ਆਹ ਨਹੀਂ ਪਤਾ ਜੀ ਖਾਲਸੇ ਦੀ ਪਹਿਲਾਂ ਚੋਰੀ ਹੋਈ ਹੈ ਕਿ ਆਪਣੀ ਹੋਈ ਹੈ।
ਹੂੰ
ਹਾਂ ਜੀ ਜੀ।
ਤੇ ਰਿਪੋਰਟ ਲਿਖਾਈ ਹੈ ਪੁਲਿਸ ਪ੍ਰਸ਼ਾਸਨ?
ਹਾਂ ਜੀ, ਰਿਪੋਰਟ ਲਿਖਾ ਦਿੱਤੀ।
ਹੂੰ
ਜਿਹੜੀ ਚੀਜ਼ ਹੈ ਜੀ ਤਰੀ ਮਤਲਬ ਪਚਵੰਜਾ ਹਜ਼ਾਰ ਰੁਪਈਆ, ਸਵਾ ਤੋਲਾ ਸੋਨੇ ਦਾ ਲਿਖਿਆ ਸੀ ਸਾਰੀ।
ਹੂੰ ਅੱਛਾ, ਤੇ ਕੀ ਮੰਗ ਕੀ ਕਰਦੇ ਹੋ ਸਰਕਾਰ ਤੋਂ, ਪ੍ਰਸ਼ਾਸਨ?
ਹਾਂਜੀ। ਹਾਂਜੀ, ਵੀ ਉਹ ਬੰਦੇ ਫੜੇ ਜਾਣ ਜੀ, ਉਹਨਾਂ ਨੂੰ ਕੋਈ ਸਜ਼ਾ ਮਿਲੇ।
ਹੂੰ
ਹਾਂ, ਮਤਲਬ ਅੱਗੇ ਵਾਸਤੇ ਕੋਈ ਥੰਮ ਪੜੇ।
ਹੂੰ
ਹਾਂ, ਸਾਡੀ ਤਾਂ ਇਹੀ ਆਸ ਹੈ ਜੀ।
ਹਾਂਜੀ, ਕੀ ਨਾਮ ਜੀ?
ਹਾਂਜੀ, ਮੈਂ ਜਸਪਾਲ ਸਿੰਘ ਦੇਹਲਾ, ਸਰਪੰਚ ਪਿੰਡ ਦੇਹਲਾ ਸਿੰਘ।
ਅਹ ਸਰਪੰਚ ਸਾਹਿਬ, ਤੁਹਾਡੇ ਪਿੰਡ ਰਾਤ ਜਿਹੜੀਆਂ ਦੋ ਚੋਰੀਆਂ ਹੋਈਆਂ ਨੇ ਨਾਲ ਨਾਲ ਲੱਗਦੇ ਘਰਾਂ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਸਰ, ਸਵੇਰੇ ਮੈਨੂੰ ਸਾਢੇ ਕੁ ਪੰਜ ਵਜੇ ਫੋਨ ਆਇਆ ਕਿ ਇਸ ਤਰ੍ਹਾਂ ਕਰਕੇ ਕੋਈ ਹਾਦਸਾ ਵਾਪਰਿਆ, ਤਾਂ ਮੈਂ ਆ ਇਮੀਡੀਏਟਲੀ ਇੱਥੇ ਆਇਆ ਤੇ ਆ ਕੇ ਇਹਨਾਂ ਨਾਲ ਸੰਪਰਕ ਕੀਤਾ।
ਹੂੰ
ਪਤਾ ਲੱਗਿਆ ਵੀ ਇਹਨਾਂ ਦੇ ਅ, ਘਰ ਦੇ ਵਿੱਚੋਂ, ਸੋਹਣ ਸਿੰਘ ਦੇ ਘਰ ਦੇ ਵਿੱਚੋਂ ਅ, ਸਾਢੇ ਚਾਰ ਤੋਲੇ ਇੱਕ ਤੇ ਅੱਧੇ ਤੋਲੇ ਦੀਆਂ ਵਾਲੀਆਂ, ਸਾਢੇ ਚਾਰ ਅ, ਮਤਲਬ ਸੀਗਾ ਬਿਸਕੁਟ ਤੇ ਪੈਂਤੀ ਹਜ਼ਾਰ ਰੁਪਏ ਜਿਹੜਾ ਨਕਦ ਕੈਸ਼ ਜਿਹੜਾ ਇਹਨਾਂ ਦੇ ਘਰ ਦੇ ਵਿੱਚ ਚੋਰੀ ਹੋਇਆ।
ਹੂੰ
ਨਾਲ ਲੱਗਦੀ ਜਿਹੜਾ ਘਰ ਹੈ ਭੋਲਾ ਸਿੰਘ ਦਾ, ਉਹਨਾਂ ਦੇ ਘਰ ਦੇ ਵਿੱਚ ਇੱਕ ਐਲ ਸੀ ਡੀ ਤੇ ਪਚਵੰਜਾ ਕੁ ਹਜ਼ਾਰ ਰੁਪਏ ਸਮਥਿੰਗ ਕੈਸ਼ ਤੇ ਅ, ਇੱਕ ਛੋਟੀ ਛੋਟੀਆਂ ਬਾਲੀਆਂ ਜੀਆਂ, ਜਾਣੀ ਕਿ ਤੋਲਾ ਕੁ ਸੋਨਾ ਜਿਹੜਾ ਉਹਨਾਂ ਦੇ ਕੁਝ ਸ਼ਾਂਪਾਂ ਸੀਗੀਆਂ, ਇੱਕ ਤੋਲਾ ਸੋਨਾ ਉਹਨਾਂ ਉਹਨਾਂ ਦਾ ਜਿਹੜਾ ਹੈ ਉਹ ਚੋਰੀ ਹੋਇਆ।
ਹੂੰ ਹੂੰ
ਤੇ ਅਸੀਂ ਉਦੋਂ ਤੋਂ ਹੀ ਲੱਗੇ ਹੋਏ ਹਾਂ, ਜਿੰਨੇ ਵੀ ਨੇੜੇ ਦੇ ਸੀ ਸੀ ਟੀ ਵੀ ਕੈਮਰੇ ਆ, ਤੇ ਅਸੀਂ ਪੁਲਿਸ ਨੂੰ ਜਿਹੜਾ ਇਤਲਾਹ ਦਿੱਤੀ ਸੀਗੀ ਤੇ ਰਪਟ ਵੀ ਜਿਹੜੀ ਹੈ ਪਰਿਵਾਰ ਵੱਲੋਂ ਕਰਵਾਈ ਗਈ ਹੈ ਤੇ ਅਸੀਂ ਸਾਰੇ ਸੀ ਸੀ ਟੀ ਵੀ ਦੇਖ ਰਹੇ ਹਾਂ ਤੇ ਕੋਸ਼ਿਸ਼ ਹੈ ਕਿ ਜਿਹੜੇ ਚੋਰਾਂ ਨੂੰ ਅਸੀਂ ਜਲਦੀ ਫੜਨ ਵਿੱਚ ਕਾਮਯਾਬ ਹੋਈਏ।
ਹੂੰ ਕੀ ਨਾਮ ਹੈ ਜੀ?
ਏਐਸਆਈ ਮਲਕੀਤ ਸਿੰਘ ਜੀ।
ਅਹ ਦੇਹਲਾ ਸਿੰਘਾਂ ਦੇ ਵਿੱਚ ਦੋ ਘਰਾਂ ਦੇ ਵਿੱਚ ਚੋਰੀ ਹੋਈ ਹੈ, ਜਾਂਚ ਲਈ ਪਹੁੰਚੋ, ਕੀ ਕੁਝ ਅਹ, ਦੇਖਿਆ ਤੁਸੀਂ, ਕਿੰਨੀ ਕੁ ਦੀ ਜਿਹੜੀ ਚੋਰੀ ਜਿਹੜੀ ਹੋਈ ਹੈ?
ਚੋਰੀ ਸਾਰੇ ਇਹਨਾਂ ਦੇ ਦੱਸਣ ਮੁਤਾਬਕ ਸੋਨਾ ਚਾਰ ਪੰਜ ਤੋਲੇ ਜੀ ਤੇ ਚਾਲੀ ਪੰਜਾਹ ਪੰਜਾਹ ਇੱਕ ਪਾਸੇ, ਪੈਂਤੀ ਕੁ ਹਜ਼ਾਰ ਬਾਕੀ ਇਹਨਾਂ ਦੋਨੇ ਘਰਾਂ 'ਚ ਹੀ।
ਹੂੰ
ਤੇ ਬਾਕੀ ਇਹਨਾਂ ਦੇ ਦਰਖਾਸਤ ਵਗੈਰਾ ਲੈ ਰੱਖੇ ਸੀ ਨੇ। ਮੌਕੇ ਤੇ ਆਏ ਆ ਤੇ ਸਵੇਰ ਦੇ ਅਸੀਂ ਮੌਕੇ ਤੇ ਛੇ ਸਾਢੇ ਛੇ ਵਜੇ ਆ ਗਏ ਸੀ ਨੇ ਘਰ, ਤੇ ਉਦੋਂ ਬਾਅਦ ਜਿੰਦਨ ਚ ਕਵਰ ਕੀਤੇ ਸਾਰੇ। ਬਾਕੀ ਸੰਸਦ ਟੀਮ ਆ ਰਹੀ ਹੈ ਸਾਡੇ ਕੋਲ ਤੇ ਬਾਕੀ ਟਾਵਰ ਲੋਕੇਸ਼ਨ ਚੱਕ ਰੱਖੇ ਨੇ ਜੀ। ਉਸ ਤੋਂ ਬਾਅਦ ਜਦੋਂ ਦੋਸ਼ੀ ਨੂੰ ਜਲਦੀ ਅਸੀਂ ਗ੍ਰਿਫਤਾਰ ਕਰ ਲਾਂਗੇ।
ਸੀਸੀਟੀਵੀ ਵਗੈਰਾ ਦੀ ਕੋਈ
ਚੈੱਕ ਕਰ ਰਹੇ ਹਾਂ, ਹਾਂਜੀ, ਚੈੱਕ ਕਰ ਰਹੇ ਹਾਂ ਸਾਰੇ ਜੀ। ਕਿਤੇ ਵੀ ਨੇ, ਹੋਰ ਵੀ ਅੱਗੇ ਚੱਲ ਰਹੇ ਹਾਂ ਬਸ ਅੱਗੇ।